ਤਾਂ ਇਹਨਾਂ ਨੂੰ ਸੁਕਾ ਸਕਦੇ ਹਾਂ ਜਾਂ ਆਪਾਂ ਪੰਸਾਰੀ ਦੀ ਦੁਕਾਨ ਤੋਂ ਇਵੇਂ ਕਰੇਲੇ ਜਿਹੜੇ ਉਹ ਲਿਆ ਸਕਦੇ, ਬੜੇ ਈਜ਼ੀਲੀ ਆਪਾਂ ਨੂੰ ਉਹ 10-20 ਰੁਪਏ ਦੇ ਮਿਲ ਜਾਣਗੇ। ਇਸੇ ਤਰ੍ਹਾਂ ਹੀ ਇਹ ਹਲਦੀ ਹੈ, ਤਾਂ ਇਸ ਹਲਦੀ ਨੂੰ ਜਿਹੜਾ ਹੈ ਉਹ ਆਪਾਂ ਇਸੇ ਤਰ੍ਹਾਂ ਪੰਸਾਰੀ ਦੀ ਦੁਕਾਨ ਤੋਂ ਲੈ ਆਉਣਾ ਜਾਂ ਆਪਣੇ ਘਰਾਂ 'ਚ ਵੀ ਹੋਏਗੀ। ਤੇ ਇਹ ਮੇਥੀ ਦਾਣਾ, ਸਿੰਪਲ ਤਿੰਨ ਚੀਜ਼ਾਂ ਨੇ। ਇਹਨਾਂ ਨੂੰ ਆਪਾਂ ਇਹਦੇ 'ਚੋਂ ਜਿਹੜਾ ਮੇਥੀ ਦਾਣਾ ਹੈ, ਇਹਨੂੰ ਆਪਾਂ ਤਵੇ ਦੇ ਉੱਪਰ ਸਭ ਤੋਂ ਪਹਿਲਾਂ ਰੋਸਟ ਕਰਨਾ ਹੈ। ਜਿਵੇਂ ਇਹ ਥੋੜ੍ਹਾ ਜਿਹਾ ਲਾਲੀ ਲੈਣ ਲੱਗਿਆ ਤਾਂ ਇਹਨੂੰ ਇਸੇ ਤਰ੍ਹਾਂ ਦੇ ਮੇਥੀ ਦਾਣੇ ਨੂੰ ਆਪਾਂ ਜਿਹੜਾ ਹੈ ਗ੍ਰਾਈਂਡ ਕਰ ਲੈਣਾ ਹੈ, ਗ੍ਰਾਈਂਡ ਕਰਕੇ ਪਾਊਡਰ ਬਣਾ ਲੈਣਾ ਹੈ। ਇਸੇ ਤਰ੍ਹਾਂ ਹੀ ਹਲਦੀ ਨੂੰ ਆਪਾਂ ਜਿਹੜਾ ਗ੍ਰਾਈਂਡ ਕਰਕੇ ਪਾਊਡਰ ਬਣਾਵਾਂਗੇ ਔਰ ਇਸੇ ਤਰ੍ਹਾਂ ਹੀ ਜਿਹੜਾ ਇਹ ਕਰੇਲਾ ਹੈ, ਇਹਨੂੰ ਵੀ ਆਪਾਂ ਪਾਊਡਰ ਫਾਰਮ 'ਚ ਲੈ ਲੈਣਾ।
ਇਕੱਠੀ ਪਾ ਸਕਦੇ ਹਾਂ ਆਪਾਂ?
ਹਾਂ, ਤਿੰਨਾਂ ਨੂੰ ਇਕੱਠੇ ਕਰਕੇ ਵੀ ਜਿਹੜਾ ਉਹ ਆਪਾਂ ਪਾਊਡਰ ਫਾਰਮ 'ਚ ਲੈ ਲੈਣਾ ਔਰ ਇਹਨੂੰ ਤੁਸੀਂ 50-50 ਗ੍ਰਾਮ ਤਿੰਨਾਂ ਨੂੰ ਲੈਂਦੇ ਹੋ ਤਾਂ ਟੋਟਲ 150 ਗ੍ਰਾਮ ਸਾਡੇ ਕੋਲ ਜਿਹੜਾ ਉਹ ਫਾਰਮੂਲਾ ਬਣ ਜਾਏਗਾ। ਇਹ ਸਰ ਸਵੇਰ ਨਾਸ਼ਤੇ ਤੋਂ ਪਹਿਲਾਂ ਤੁਸੀਂ ਇੰਨਾ ਕੁ ਜਿਹੜਾ ਹੈ ਇਹ ਤੁਸੀਂ ਕੱਚ ਦੀ ਗਲਾਸ 'ਚ ਪਾਣੀ ਪਾ ਕੇ ਉਹਦੇ ਵਿੱਚ ਇਹਨੂੰ ਪਾ ਕੇ ਤੇ ਇਹਨੂੰ ਘੋਲ ਕੇ ਤੁਸੀਂ ਸਵੇਰੇ ਖਾਲੀ ਪੇਟ ਲੈ ਸਕਦੇ ਹੋ ਔਰ ਸ਼ਾਮ ਦੇ ਟਾਈਮ ਵੀ ਤੁਸੀਂ ਰਾਤ ਨੂੰ ਡਿਨਰ ਤੋਂ ਪਹਿਲਾਂ ਜਿਹੜਾ ਹੈ, ਉਸ ਟਾਈਮ ਤੋਂ ਤੁਸੀਂ ਇੰਨਾ ਕੁ ਜਿਹੜਾ ਇਹਨੂੰ ਲੈ ਸਕਦੇ ਹੋ।